ਜੋ ਅੱਜ ਮਾੜੀ ਅੰਸਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੀ ਇੱਕ ਲੜੀ ਤਹਿਤ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਐਫਆਈਆ ਨੰਬਰ 164 ਜਿਸ ਵਿੱਚ ਮਿਤੀ 7 9 25 ਨੂੰ ਪਿੰਡ ਮਾਨੁਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨ ਦੀਪ ਜਸਕਰਨਾ ਉਹ ਪੁੱਤਰ ਸੁਖਦੀਪ ਸਿੰਘ ਜੋ ਮਾਨੂਕੇ ਦਾ ਰਹਿਣ ਵਾਲਾ ਉਸਦੇ ਘਰੇ ਫਾਇਰਿੰਗ ਕੀਤੀ ਗਈ ਸੀ ਤੇ ਨਨਮਸ਼ਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸਦੇ ਫਾਇਰਿੰਗ ਕਰਦੇ ਰਹੇ ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਜਿਹੜੇ ਸ਼ੂਟਰਾਂ ਦੀ ਪਛਾਣ ਕੀਤੀ ਗਈ ਸ਼ੂਟਰਾਂ ਦੀ ਜਿਹੜੀ ਪਛਾਣ ਮੇਨ ਸ਼ੂਟਰ ਜੋ ਹੈ ਜਿੱਤ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ ਪਿੰਡ ਜਿਹੜਾ ਹੈਗਾ ਗੁਜਰਵਾਲਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਇਹ ਵੀ ਪਿੰਡ ਝਰੋਲਾ ਲੁਧਿਆਣੇ ਦਾ ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਨੱਥੋਵਾਲ ਇਹ ਤਿੰਨੇ ਜਿਹੜੇ ਆਈ ਸੀ ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ وجہ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਇਹਨਾਂ ਨੇ ਕਿਉਂ ਕੀਤੀ ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀ ਹੈਗਾ ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ ਜਿਸ ਨੇ ਇਸ ਤਰ੍ਹਾਂ ਪੁਰਾਣਾ ਝਗੜਾ ਸੀ ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸੇ ਪੁਰਾਣੇ ਝਗੜੇ ਕਰਕੇ ਜਿਹੜੀ ਇਹਨਾਂ ਨੇ ਪਹਿਲਾਂ ਆ ਰੰਜੀਸ਼ ਰਖਦਾ ਸੀ ਉਸੇ ਤੈਤੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਤਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉਥੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ ਪਹਿਲਾਂ ਦੇਖੀ ਕੀਤੀ ਫਿਰ ਇਹਨਾਂ ਨੇ ਘਰ ਦੇਖਿਆ ਇਹਦੀ ਮਦਰ ਦੀ ਵੀ ਜਿਹੜੀ ਹੈਗੀ ਆ ਸੁਖਦੀਪ ਰਣਸੀ ਜਿਹੜਾ ਫਰਾਰ ਚੱਲਦਾ ਪਿਆ ਉਸ ਦੀ ਮਦਰ ਜੋ ਸਰਬਜੀਤ ਕੌਰ ਹੈਗੀ ਆ ਜਿਹੜੀ ਧੂਰਕੋਟ ਦੀ ਰਹਿਣ ਵਾਲੀ ਆ ਉਸ ਦੀ ਵੀ ਜਿਹੜੀ ਹੈਗੀ ਆ ਸ਼ਮੂਲੀਤ ਪਾਈ ਗਈ ਹੈਗੀ ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇਰਿੰਗ ਕੀਤੀ ਹੈ ਸਰ ਇੱਕ ਕੀ ਲੇਖਣ ਨਾਲ ਦੇ ਪਿੰਡ ਦੇ ਰਹਿਣ ਵਾਲੇ ਨਹੀਂ ਇਹ ਜਿਹੜੇ ਹੈਗੇ ਆ ਇਹ ਬਾਰੋਂ ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਪਹਿਲਾਂ ਉਸ ਨੂੰ ਸੁਦੀਵਰਨ ਸਿੰਘ ਨੂੰ ਕਿਤੇ ਜਾਣਦੇ ਸੀ ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ ਜੇਲ੍ਹ ਚ ਹੋਈ ਹੈਗੀ ਹੈ ਜਾਂ ਕਿਸੇ ਦੇ ਥਰੂ ਹੋਈ ਹੈਗੀ ਹੈ ਉਹ ਇਹ ਪਤਾ ਕਰਦੇ ਪਏ ਹੈਗੇ ਆ ਪਰ ਜਿਹੜਾ ਵੈਪਨ ਤੇ ਜਿਹੜਾ ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹਈਆ ਕਰਾਇਆ ਗਿਆ ਸੀ ਤੇ ਅਸੀਂ ਇਦਿਆਂ ਦਾ ਹੁਣੇ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਿਰ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਿਆ ਤੇ ਜਿਹੜੀ ਉਹਨੂੰ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਦੇ ਸਰ ਟੋਟਲ ਇਹਦੇ ਵਿੱਚ ਪੰਜ ਇਹਨੇ ਨਾਮਿਨੇਟ ਆ ਤਿੰਨ ਸ਼ਟਰ ਹੈ ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਾਂਸਪੀਰੇਸੀ ਜਿਹਨੇ ਕੀਤੀ ਸੀ ਜਿਹਨੇ ਕਰਵਾਇਆ ਸੁਖਦੀਪ ਸਿੰਘ ਪੁੱਤਰ 인ਦਰਪਾਲ ਸਿੰਘ ਜਿਹੜਾ ਧੁਰਕੋਟ ਵਾਲਾ ਤੇ ਉਹਦੀ ਮਦਦ ਇਹ ਪੰਜ ਇਹਨੇ ਅਸੀਂ ਨਾਮਿਨੇਟ ਕੀਤੇ ਜਿਹੜਾ ਸੁਖਦੀਪ ਹੈ ਇਹ ਤਾਂ ਫਰਾਦ ਹੈ ਫਿਰ ਜਿਹੜਾ ਪਿਸਤੋਲ ਹੈ ਜਾਂ ਬਾਈਕ ਹੈ ਉਹ ਫਿਰ ਦੀ ਮਾਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ ਉਹਨੇ ਇਹਨਾਂ ਨੂੰ ਇਹਨਾਂ ਨੂੰ ਦਿੱਤੇ ਸੀ ਨਹੀਂ ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਆ ਉਹਨੇ ਤਾਂ ਇਹਨਾਂ ਨੂੰ ਜਦੋਂ ਹਜੇ ਸਾਨੂੰ ਪਤਾ ਲੱਗਿਆ ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ ਕਿਉਂਕਿ ਇਹ ਬਾਹਰ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦੇ ਘਰਵਾਲੇ ਇਸ ਨਹੀਂ ਦੱਸਿਆ ਸੀ ਇਹ ਗੈਂਗਸਟਰ ਨਾਲ ਸੰਬੰਧ ਨਹੀਂ ਇਹ ਹਜੇ ਘਰ ਦੇ ਵਿੱਚ ਸੁਖਦੀਪ ਦਸੀ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਹੈ ਨਹੀਂ ਕਹਿ ਸਕਦੇ ਬਟ ਫਿਰ ਵੀ ਇਹ ਇੱਕ ਜੱਗਾ ਧੂਲਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣਾ ਲੈ ਇੱਕ ਨੀਲਾ ਬਦਨੀ ਹੈਗਾ ਉਹਨਾਂ ਦੇ ਨਾਲੇ ਟੱਚ ਹੈਗਾ ਜੋ ਸਾਨੂੰ ਪਤਾ ਔਰ ਕੈਸੇ ਬੋਲਦੇ ਦਿੰਦੇ ਸੀ ਜੀ ਕਿ ਸਿਰਫ ਔਰਸੋ ਡਰੋਨ ਵਾਸਤੇ ਇਹਨਾਂ ਨੂੰ ਕਿਹਾ ਥੋੜਾ ਮੋਟਾ ਲਾਲਚ ਦਾ ਜ਼ਰੂਰ ਦਿੰਦਾ ਹੀ ਹੈਗਾ ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ ਕੋਈ ਬਾਤ ਜਾਂਦਾ ਲਾਲਚ ਦਿੱਤਾ ਸੀ ਇਹ ਕਲੀਅਰ ਕਰਦੇ ਪਏ ਤਿੰਨ ਦਿਨਾਂ ਦੇ ਡਿਮਾਂਡ ਤੇ ਆ ਅਸੀਂ ਕਲੀਅਰ ਕਰਦੇ ਇਹਨਾਂ ਦੀ ਉਮਰ ਕਿੰਨੀ ਹੈ ਹਾਂਜੀ ਨੀ ਛੋਟਰਾ ਤੇ ਕੋਈ ਹਜੇ ਸਾਨੂੰ ਰਿਕਾਰਡ ਪੜਤਾਲ ਤੇ ਕੋਈ ਪਰਚਾ ਰਜਿਸਟਰ ਨਹੀਂ ਆਇਆ ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਅਬ ਛੋਟਰਾ ਕਿਵੇਂ ਗਿਆ ਸਿੱਧਾ ਸਰਵਨ ਨੂੰ ਕਿਵੇਂ ਇੱਕ ਸ਼ੂਟਿੰਗ ਕੀਤੀ ਹੈਗੀ ਇਹਨਾਂ ਨੇ ਇਹਨਾਂ ਨੇ ਉਹਨਾਂ ਦੇ ਸ਼ੂਟ ਚ ਔਰ ਇੱਕ ਗੋਲੀ ਚਲਾ ਕੇ ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਤਲ ਨਾਲ ਵਾਚੇ ਹੈ ਉਤਰੀ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ SLAWAT ਪੁਰਾ ਉਹ ਵਾਲੇ ਰੂਟ ਤੋਂ ਹੈ ਵਾਪਿਸ ਪੱਜ ਗਿਆ ਇਹਦੀ ਉਮਰ ਕਿੰਨੀ ਹੈ ਜੀ ਇਹਨਾਂ ਦੀ ਤੇ ਮੈਂ 21 22 ਸਾਲ ਇਸ ਉਮਰ ਦੀ ਇਹ ਹੈਗੇ ਤੇ ਸਾਡੇ ਇਹ ਕੋਈ ਬਾਲੀ ਉਮਰ ਦੇ ਨਹੀਂ ਹੈਗੇ ਪਰ ਕੋਈ ਪਰਚਾ ਵੀ ਇਹਨਾਂ ਦਾ ਹਿਸਾਬ ਨਾਲ ਲੱਗਿਆ ਨਹੀਂ ਹੈਗਾ ਨਹੀਂ ਕੋਈ ਸਟੂਡੈਂਟ ਨਹੀਂ ਹੈਗੇ ਇਹ ਸਾਰੇ ਡ੍ਰੌਪ ਆਊਟ ਹੀ ਨੇ ਇਹ ਸਾਰੇ ਨਸ਼ੇ ਵਿੱਚ ਰਹਿੰਦੇ ਨੇ ਨਹੀਂ ਨਸ਼ੇ ਦੀ ਵੀ ਹੈ ਕੋਈ ਸਾਨੂੰ ਗੱਲ ਸਾਹਮਣੇ ਨਹੀਂ ਆਈ ਬਟੇ ਹਾਂ ਠੀਕ ਹੈ ਇਹ ਛੋਟੀ ਉਮਰ ਦੇ ਜਿਹੜੇ ਹੈਗੇ ਇਹਨਾਂ ਨੂੰ ਜਿਹੜੇ ਆਹ ਕ੍ਰਿਮੀਨਲ ਲਗਾ ਲੋ ਇਹਨਾਂ ਨੂੰ ਆਪਣੇ ਕੰਮ 'ਚ ਲਗਾ ਲੈਂਦੇ ਆ ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਤੁਹਾਡੇ ਮਾਦਮ ਰਾਹੀਂ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਇਹ ਤੁਹਾਨੂੰ ਸ਼ੂਟਿੰਗ ਵੀ ਲਗਾ ਲੈਂਦੇ ਇਹ ਛੋਟਾ-ਮੋਟਾ ਲਾਲਚ ਦੇ ਕੇ ਤੁਹਾਡੇ ਤੋਂ ਵੱਡਾ ਕੰਮ ਕਰਵਾ ਲੈਂਦੇ ਆ ਜਾਂ ਵੱਡਾ ਉਹ ਕਰਾ ਲੈਂਦੇ ਆ ਆਪ ਇਹ ਬਾਹਰ ਨਿਕਲ ਜਾਂਦੇ ਤੇ ਅੱਜ ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਵੀ ਇੱਕ ਰਿਕੁਐਸਟ ਹੈ ਨਸੀਹਤ ਲਗਾ ਲੋ ਇਹਨੂੰ ਤੇ ਇਹ ਜੇ ਲੋਕਾਂ ਦੇ ਕੰਮ ਜੇ ਬਿਲਕੁਲ ਨਾ ਹੋਣੇ ਜਾਂ ਦੀ ਚਾਂਸਿਆਂ ਚ ਛੋਟੇ-ਮੋਟੇ 5000 ਦੇ ਲਾਲ ਜਨਾ ਜਾਂ ਬਾਹਰ ਜਾਂਦੇ ਲਾਲਚ ਨਾਲ ਇਹ ਆਪਣਾ ਕੰਮ ਲਗਾ ਕੇ ਤੁਹਾਡੇ ਤੇ ਇਹ ਐਫਆਈਆ ਤੁਹਾਨੂੰ ਕ੍ਰਿਮੀਨਲ ਬਣਾ ਦਿੰਦੇ ਫੋਨ ਕਮਾਓ ਕਾਰ ਬੈਠੇ ਪੀਜ਼ਾ ਖਾਓ ਹੁਣ ਬਾਗਾ ਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਾਰਮਾਨ ਪੀਜ਼ਾ ਜੀ ਹਾਂ ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਾਰਮਾਨ